ਮਿੰਟ 'ਚ ਬੱਸ ਤੇ ਰਸ਼ ਪਿਆ। ਜਸਟ ਮੈਂ ਬੈਗ ਰੱਖਣ ਲਈ ਅੱਗੇ ਹੋਈ, ਮੇਰੇ ਕੋਲ ਦੋ ਮੇਰੇ ਕੈਰੀ ਬੈਗ ਸੀਗੇ, ਉਹ ਰੱਖਣ ਲਈ ਮੈਂ ਅੱਗੇ ਹੋਈ ਸੀਗੀ ਔਰ ਪਰਸ ਮੈਂ ਇੱਦਾਂ ਸਲਿੰਗ ਬੈਗ ਦੀ ਤਰ੍ਹਾਂ ਅੱਗੇ ਰੱਖਿਆ ਹੋਇਆ ਸੀ ਆਪਣੇ, ਬਟ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਜਿੱਪ ਖੋਲ ਕੇ ਮੇਰਾ
ਮੈਮ, ਜਿਹੜਾ ਪਰਸ ਚੋਰੀ ਹੋਇਆ, ਬੱਸ ਦੇ ਵਿੱਚ ਚੋਰੀ ਹੋਇਆ ਕਿ ਬਾਹਰ?
ਪਰਸ ਮੇਰੇ ਵੱਡੇ ਪਰਸ ਦੇ ਵਿੱਚ ਸੀਗਾ, ਕੈਰੀ ਬੈਗ ਛੋਟਾ, ਉਹਦੇ ਵਿੱਚੋਂ ਚੋਰੀ ਹੋਇਆ।
ਅੱਛਾ ਜੀ, ਤੇ ਉਹ ਕਹਿੰਦੇ ਕੱਪੜੇ ਵੀ ਫਟੇ ਹੋਏ ਆ, ਕੱਪੜੇ ਵੀ ਹੈ ਨਹੀਂ ਕਿ ਕੋਈ ਚੱਕਣ ਦੀ।
ਇਹ ਕੱਪੜੇ ਉਤਾਰ ਕੇ ਹੀ ਜਾਂਦੀ ਹੈ ਜਿੱਥੇ ਵੀ ਜਾਂਦੀ, ਪਹਿਲਾਂ ਵੀ ਫਿਰਦੀ ਹੈ ਇੱਥੇ।
ਮੈਂ ਗੱਲ ਸਮਝਿਆ ਨਹੀਂ ਤੁਹਾਡੀ ਭੈਣ ਜੀ।
ਇਹ ਉੱਦਾਂ ਹੀ ਫਿਰਦੀ ਰਹਿੰਦੀ ਹੈ, ਕਦੀ ਬਾਹਰ ਹੁੰਦੀ, ਕਦੀ ਅੰਦਰ ਹੁੰਦੀ ਆ। ਅਸੀਂ ਇਹਨੂੰ ਕਦੇ ਕਿਹਾ ਹੀ ਨਹੀਂ ਕਦੀ ਕੁਛ। ਅਸੀਂ ਇਹਨੂੰ ਉਹਦੇ ਕੋਲ ਹੱਥ ਜੋੜੀ ਦੇ ਵੀ ਤੂੰ ਬਾਹਰ ਚਲੀ ਜਾ।
ਓਕੇ।
ਪਤਾ ਨਹੀਂ ਅੱਜ
ਇੱਥੇ ਰਹਿੰਦੀ ਇੱਥੇ?
ਬਾਹਰ ਰਹਿੰਦੀ।
ਲਵਾਰ ਸਿਆ, ਲਵਾਰ ਸਿਆ, ਰਾਜ ਲਵਾਰ, ਕੋਈ ਪਤਾ ਨਹੀਂ ਕੌਣ ਹੈ ਕੌਣ ਕਹਿੰਦੀ।
ਚੌਂਕ 'ਚ।
ਕਰ ਰਹੇ ਆ। ਕਿ ਜਲੰਧਰ ਸ਼ਹਿਰ ਦੇ ਵਿੱਚ ਬੱਸ ਸਟੈਂਡ ਤੇ ਚੰਡੀਗੜ੍ਹ ਦੇ ਕਾਊਂਟਰ ਦੇ ਕੋਲ ਜਿਹੜੀ ਆ ਇੱਕ ਖਬਰ ਜਿਹੜੀ ਆ, ਇੱਕ ਮਤਲਬ ਕਹਿ ਸਕਦੇ ਹਾਂ ਕਿ ਖਬਰ ਜਿਹੜੀ ਬਹੁਤ ਹੀ
ਪੈਸੇ ਮੇਰੇ ਵਿੱਚ ਕ੍ਰੈਡਿਟ ਕਾਰਡ ਸੀਗੇ ਐਂਡ ਆਲਸੋ 5000 ਰੁਪਏ ਸੀਗੇ।
ਠੀਕ ਹੈ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਕਪੂਰਥਲਾ ਤੋਂ।
ਠੀਕ ਹੈ ਜੀ।
ਕਿੱਥੇ ਦੀ ਬੱਸ ਲੈਣੀ ਸੀ ਹੁਣ ਤੁਸੀਂ?
ਹਾਂਜੀ।
ਚੰਡੀਗੜ੍ਹ ਜਾ ਰਹੇ ਹੋ?
ਚੰਡੀਗੜ੍ਹ।
ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਮਾਮਲਾ ਸਾਹਮਣੇ ਆ ਰਿਹਾ ਕਿ ਇੱਕ ਇੱਥੇ ਪਰਸ ਵੀ ਚੋਰੀ ਹੋਈ।
ਕੁਝ ਵੀ ਨਹੀਂ, 2 ਮਿੰਟ ਚ ਬੱਸ ਤੇ ਰਸ਼ ਪਿਆ। ਜਸਟ ਮੈਂ ਬੈਗ ਰੱਖਣ ਲਈ ਅੱਗੇ ਹੋਈ, ਮੇਰੇ ਕੋਲ ਦੋ ਮੇਰੇ ਕੈਰੀ ਬੈਗ ਸੀਗੇ, ਉਹ ਰੱਖਣ ਲਈ ਮੈਂ ਅੱਗੇ ਹੋਈ ਸੀਗੀ ਔਰ ਪਰਸ ਮੈਂ ਇੱਦਾਂ ਸਲਿੰਗ ਬੈਗ ਦੀ ਤਰ੍ਹਾਂ ਅੱਗੇ ਰੱਖਿਆ ਹੋਇਆ ਸੀ ਆਪਣੇ, ਬਟ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਜਿੱਪ ਖੋਲ ਕੇ ਮੇਰਾ
ਮੈਮ, ਜਿਹੜਾ ਪਰਸ ਚੋਰੀ ਹੋਇਆ, ਬੱਸ ਦੇ ਵਿੱਚ ਚੋਰੀ ਹੋਇਆ ਕਿ ਬਾਹਰ?
ਪਰਸ ਮੇਰੇ ਵੱਡੇ ਪਰਸ ਦੇ ਵਿੱਚ ਸੀਗਾ, ਕੈਰੀ ਬੈਗ ਛੋਟਾ, ਉਹਦੇ ਵਿੱਚੋਂ ਚੋਰੀ ਹੋਇਆ।
ਨਹੀਂ, ਬੱਸ ਦੇ ਅੰਦਰ ਚੋਰੀ ਹੋਈ ਹੈ ਕਿ ਬਾਹਰ ਚੋਰੀ ਹੋਈ ਹੈ?
ਪਰਸ ਦੇ ਅੰਦਰ ਚੋਰੀ ਹੋਇਆ ਨਾ, ਛੋਟਾ ਪਰਸ।
ਨਹੀਂ ਨਹੀਂ, ਬੱਸ ਦੇ ਅੰਦਰ ਬੈਠੇ ਚੋਰੀ ਹੋਇਆ ਕਿ ਬਾਹਰ ਬੈਠੇ ਚੋਰੀ ਹੋਇਆ?
ਬਾਹਰ।
ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਇੱਕ ਹੋਰ ਮਾਮਲਾ ਸਾਹਮਣੇ ਆ
ਜਲੰਧਰ ਬੱਸ ਸਟੈਂਡ ਦੇ ਵਿੱਚ ਇੱਕ ਹੋਰ।
ਅੱਛਾ ਜੀ, ਤੇ ਉਹ ਕਹਿੰਦੇ ਕੱਪੜੇ ਵੀ ਫਟੇ ਹੋਏ ਆ, ਕੱਪੜੇ ਵੀ ਹੈ ਨਹੀਂ ਕਿ ਕੋਈ ਚੱਕਣ ਦੀ।
ਇਹ ਕੱਪੜੇ ਉਤਾਰ ਕੇ ਹੀ ਜਾਂਦੀ ਹੈ ਜਿੱਥੇ ਵੀ ਜਾਂਦੀ, ਪਹਿਲਾਂ ਵੀ ਫਿਰਦੀ ਹੈ ਇੱਥੇ।
ਮੈਂ ਗੱਲ ਸਮਝਿਆ ਨਹੀਂ ਤੁਹਾਡੀ ਭੈਣ ਜੀ।
ਇਹ ਉੱਦਾਂ ਹੀ ਫਿਰਦੀ ਰਹਿੰਦੀ ਹੈ, ਕਦੀ ਬਾਹਰ ਹੁੰਦੀ, ਕਦੀ ਅੰਦਰ ਹੁੰਦੀ ਆ। ਅਸੀਂ ਇਹਨੂੰ ਕਦੇ ਕਿਹਾ ਹੀ ਨਹੀਂ ਕਦੀ ਕੁਛ। ਅਸੀਂ ਇਹਨੂੰ ਉਹਦੇ ਕੋਲ ਹੱਥ ਜੋੜੀ ਦੇ ਵੀ ਤੂੰ ਬਾਹਰ ਚਲੀ ਜਾ।
ਓਕੇ।
ਪਤਾ ਨਹੀਂ ਅੱਜ
ਇੱਥੇ ਰਹਿੰਦੀ ਇੱਥੇ?
ਬਾਹਰ ਰਹਿੰਦੀ।
ਲਵਾਰ ਸਿਆ, ਲਵਾਰ ਸਿਆ, ਰਾਜ ਲਵਾਰ, ਕੋਈ ਪਤਾ ਨਹੀਂ ਕੌਣ ਹੈ ਕੌਣ। ਕਹਿੰਦੀ ਹੈ ਵੀ ਮੈਂ ਮਾਨਸੇ ਦੀ ਹਾਂ, ਬਰਨਾਲੇ ਦੀ ਹਾਂ।
ਅੱਛਾ।
ਇਦਾਂ ਕਹਿੰਦੀ ਮਾਨਸਾ ਬਰਨਾਲਾ ਕਹਿੰਦਾ ਇੱਥੇ ਲੰਮੀ ਪਈ ਸੀਗੀ। ਬਾਕੀ ਹੁਣ ਰੱਬ ਜਾਣੇ ਜੀ।
ਬਟ ਇਹਦੇ ਕੱਪੜੇ ਮੈਂ ਪਹਿਲਾਂ ਵੀ ਪਰਸੋਂ ਚੌਥ ਵੀ ਮੈਂ ਇਹਦੇ ਕੱਪੜੇ ਪਵਾ ਕੇ ਗਈ ਆ, ਪਰ ਇਹਨੇ ਕੱਪੜੇ ਨਹੀਂ ਪਾਏ, ਕੱਪੜੇ ਫਿਰ ਉਤਾਰ ਦਿੱਤੇ।
ਤੁਹਾਨੂੰ ਲੱਗਦਾ ਮੈਡਮ
ਉਹ ਦਿਮਾਗੀ ਦਾ ਹਾਲ, ਦਿਮਾਗੀ ਦਾ ਯਾਰ।
ਕਿੰਨੀ ਕੁ ਉਮਰ ਸੀ?
ਇਹਦੀ ਉਮਰ ਹੋਣੀ ਆ
45 ਸਾਲ ਹੋਣੀ ਹੈ, 45 ਰੱਖ ਲਓ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੈਂ ਕੁਲਵਿੰਦਰ ਕੌਰ।
ਤੁਸੀਂ ਹੈੱਡ ਇੰਚਾਰਜ ਹੋ ਇੱਥੇ ਦੇ ਸਿਕਿਉਰਿਟੀ ਦੇ ਜੀ?
ਹਾਂਜੀ।
ਓਕੇ, ਕੋਈ ਜਿਹੜੀ ਇਹ ਤੁਹਾਨੂੰ ਜਿਸ ਤਰ੍ਹਾਂ ਤੁਹਾਨੂੰ ਲੱਗਦਾ ਸੀ ਵੀ ਇਹ ਜਨਾਨੀ ਜੇ ਮੈਂਟਲੀ ਅਪਸੈਟ ਹੈਗੀ ਹੈ, ਤੇ ਤੁਸੀਂ ਹਸਪੀਟਲ ਨੂੰ ਜਾਂ ਸਿਵਲ ਹਸਪੀਟਲ ਨੂੰ ਇਨਫੋਰਮ ਕੀਤਾ?
ਨਹੀਂ, ਮੈਂ ਪਰਸੋਂ ਹੀ ਦੇਖੀ ਆ, ਮੈਂ ਪਰਸੋਂ ਇਹ ਉੱਥੇ ਬੈਠੀ ਸੀਗੀ ਤਾਂ ਮੁੜ ਕੇ ਨਹੀਂ ਮੈਨੂੰ ਪਤਾ।
ਮੁੜ ਕੇ ਤੁਹਾਨੂੰ ਪਤਾ ਨਹੀਂ?
ਹਾਂਜੀ, ਮੈਂ ਤਾਂ ਹੁਣੇ ਹੀ ਆਈ ਹਾਂ ਐਕਚੁਅਲੀ, ਹੁਣੇ ਜਸਟ 10 ਮਿੰਟ ਪਹਿਲਾਂ ਆਈ ਹਾਂ।
ਤੁਹਾਡੇ ਇੱਥੇ ਗਾਰਡ ਤੇ ਹੈਗੇ ਹੀ ਹੈ ਨਾ ਤੁਹਾਡੇ?
ਹਾਂਜੀ, ਉਹ ਦੇਖੋ ਖੜੇ ਆ ਮੇਰੇ ਗਾਰਡ।
ਆ ਮੈਂ ਉਹੀ ਕਹਿ ਰਿਹਾ, ਤੁਸੀਂ ਇਨਫੋਰਮ ਤਾਂ ਕੀਤਾ ਹੀ ਹੋਏਗਾ ਉਹਨਾਂ ਨੇ?
ਹਾਂਜੀ, ਮੇਰੇ ਗਾਰਡ ਖੜੇ ਆ।
ਨਹੀਂ, ਤੁਹਾਨੂੰ ਇਨਫੋਰਮ ਤਾਂ ਕੀਤਾ ਹੀ ਹੋਏਗਾ ਉਹਨਾਂ ਨੇ?
ਇਨਫੋਰਮ ਕੀਤਾ ਸੀ, ਮੈਂ ਹੈ ਨਹੀਂ ਸੀ ਇੱਥੇ।
ਪੁਲਿਸ ਨੂੰ ਫੋਨ ਕਰਦਾ ਮੈਡਮ ਤੁਸੀਂ?
ਹਾਂਜੀ, ਪੁਲਿਸ ਨੂੰ ਸਵੇਰ ਦੇ ਫੋਨ ਕਰ ਦਿੱਤਾ।
ਤੁਸੀਂ ਦੇਖ ਰਹੇ ਹੋ ਜੀ
ਕਿੰਨੇ ਕੁ ਵਜੇ ਦੀ ਘਟਨਾ ਹੈ, ਪਤਾ
ਫੋਨ ਕੀਤਾ ਪਰ ਪੁਲਿਸ ਹਜੇ ਤੱਕ ਚੱਕ ਕੇ ਕੁਝ ਕੀਤਾ ਇਹਨਾਂ ਨੇ?
ਉਹ ਪੁਲਿਸ ਨੂੰ ਇਹ ਨਹੀਂ ਕਿਹਾ ਕਿ ਡੈਡ ਆ, ਪੁਲਿਸ ਨੂੰ ਇਹ ਕਿਹਾ ਕਿ ਲੇਡੀਜ਼ ਅੰਦਰ ਘੁੰਮ ਰਹੀ ਆ।
ਨਹੀਂ, ਕਿੰਨੇ ਕੁ ਵਜੇ ਦੀ ਘਟਨਾ, ਪਤਾ ਕੁਛ?
ਇਹ ਵੱਧ ਤੋਂ ਵੱਧ ਮੈਨੂੰ ਮੈਂ ਤੇ 11, 11:30 ਵਜੇ ਦੀ।
ਮੈਂ ਕਿ 11, 11:30 ਦੀ ਡੈਡ ਇਹਨਾਂ ਦੀ ਇੱਥੇ ਪਈ ਹੈ ਤੇ ਹੁਣ ਵੱਜ ਚੱਲੇ ਨੇ 4 ਵੱਜ ਚੱਲੇ ਨੇ, ਇਹਨਾਂ ਦੀ ਬੋਡੀ ਇੱਥੇ ਪਈ ਹੈ ਇੱਥੇ ਜੀ।
3।
ਇਹ ਕਿੰਨੇ ਵਜੇ ਦੀ?
11:30 ਦੀ ਗੱਲ ਹੈ।
11:30 ਵਜੇ ਦੀ ਹੋਣ ਦੇ ਬਾਵਜੂਦ।
ਮੈਨੂੰ ਤਾਂ ਹੁਣੇ 10 ਮਿੰਟ ਪਹਿਲਾਂ ਪਤਾ ਚੱਲਿਆ ਕਿ ਡੈਡ ਹੋਈ ਆ, ਮੈਂ ਆਪਣੇ ਆਫਿਸ ਚੁੱਕ ਕੇ ਆਈ।
ਮੈਂ ਸਮਝ ਸਕਦਾ ਜੀ।
ਉਹ ਯਾਰ ਅਟੈਕ ਟੂਕ ਹੋਇਆ ਉਹਨੂੰ, ਅਟੈਕ।
ਨਹੀਂ, ਇੱਕ ਮਿੰਟ ਭਾਜੀ, ਮੈਡਮ, ਤੁਹਾਨੂੰ ਹੁਣ ਪਤਾ ਲੱਗਾ, ਤੁਹਾਡੇ ਸਿਕਿਉਰਿਟੀ ਗਾਰਡ ਕਿਸੇ ਨੇ ਨਹੀਂ ਦੱਸਿਆ ਤੁਹਾਨੂੰ?
ਠੀਕ ਸੀਗੀ ਪਹਿਲਾਂ। ਪਹਿਲਾਂ ਇੱਦਾਂ ਹੀ ਲੰਮੀ ਪਈ ਸੀ, ਉਹਨੂੰ ਕਹਿੰਦੇ ਸੀ ਕੱਪੜੇ ਪਾ ਲਾ, ਉਹਨੇ ਨਹੀਂ ਪਾਏ। ਠੀਕ ਸੀਗੀ।
ਠੀਕ।
ਇਹਨਾਂ ਨੇ ਥਾਣੇ ਜਾ ਕੇ ਦੱਸਿਆ ਹੁੰਦਾ ਸੀ, ਦੋ ਤਿੰਨ ਵਾਰੀ ਗਏ ਥਾਣੇ ਦੱਸਿਆ।
ਤੇ ਥਾਣੇ ਵੱਲੋਂ ਕੋਈ ਵੀ ਨਹੀਂ ਆਇਆ ਮੁਲਾਜ਼ਮ?
ਆਏ ਆ ਤਾਂ ਬੜੇ।
ਠੀਕ।
ਇਹਨਾਂ ਦਾ ਦੇਖਣਾ ਜ਼ਰੂਰੀ ਸੀ ਪਹਿਲਾਂ ਜੀ।
ਉਹ ਜਾ ਹੀ ਨਹੀਂ, ਹਿਲਦੀ ਨਹੀਂ।
ਇਹ ਹਿਲਦੀ ਨਹੀਂ ਇੱਥੋਂ।
ਨਹੀਂ ਤੁਸੀਂ
ਹੁਣ ਡੈਥ ਹੋ ਚੁੱਕੀ ਇਹਨਾਂ ਦੀ?
ਪਤਾ ਨਹੀਂ।
ਭਾਜੀ, ਤੁਸੀਂ ਸਿਵਲ ਹਸਪੀਟਲ ਕਿਸੇ ਨੂੰ ਫੋਨ ਕੀਤਾ ਤੁਸੀਂ?
ਆਪਾਂ ਨੂੰ ਇੰਚਾਰਜ ਆ ਰਹੇ ਮੇਰੇ ਇੱਥੇ, ਲੇਡੀ ਪੁਲਿਸ ਆ ਰਹੀ ਹੈ।
ਨਹੀਂ ਨਹੀਂ, ਆਪਾਂ ਪਹਿਲਾਂ ਭਾਜੀ ਸਿਵਲ ਹਸਪੀਟਲ ਫੋਨ ਕਰ ਸਕਦੇ ਹਾਂ ਵੀ ਇਹਨਾਂ ਦਾ ਪਹਿਲਾਂ ਟ੍ਰੀਟਮੈਂਟ ਹੋਵੇ, ਕੀ ਪਤਾ ਉਹਨਾਂ ਦੇ ਮਾੜੇ ਸਾਹ ਪ੍ਰਾਣ ਹੋਣ।
ਹੋ ਸਕਦਾ ਕੀਤਾ ਕੋਈ ਨਹੀਂ।
ਨਹੀਂ, ਤੁਸੀਂ ਆਪਣੇ ਵੱਲੋਂ ਕੀ ਕੀਤਾ ਭਾਜੀ?
ਆਪਣੇ ਨੂੰ ਮੈਂ
ਉਹ ਕਹਿੰਦਾ ਮੈਨੂੰ ਇੱਧਰ ਫੜ ਕੇ ਲੈ ਆਏ ਨੇ।
ਅਸੀਂ ਉਹਨਾਂ ਨੂੰ ਕਿਰਾਇਆ ਦੇਣਾ, ਉਹ ਨਹੀਂ ਲੈ ਕੇ।
ਉਹ ਕਹਿੰਦਾ ਮੈਨੂੰ ਕੁਛ ਨਹੀਂ ਕਿਹਾ ਜੀ, ਕਹਿੰਦੇ ਆਪਾਂ ਸਿਵਲ ਵਿੱਚ ਫੋਨ ਕਰਕੇ ਐਂਬੂਲੈਂਸ ਮੰਗਾ ਲਓ।
ਉਹ ਕੀਤਾ ਜੀ, ਉਹ ਕਹਿੰਦੇ 108 ਵਾਲੇ ਵੀ ਅਸੀਂ ਡੈੱਡ ਬੋਡੀ ਨਹੀਂ ਕੱਢਦੇ, ਅਸੀਂ ਜਿਉਂਦੀ ਲੇਡੀ ਨੂੰ ਲੈ ਕੇ।
ਸਰ, ਉਹਨਾਂ ਕੋਲ ਡੈੱਡ ਬੋਡੀ ਵਾਲੀ ਗੱਡੀ ਵੀ ਹੈਗੀ ਹੈ।
ਐਂਬੂਲੈਂਸ ਅਸੀਂ ਪ੍ਰਾਈਵੇਟ ਹਸਪਤਾਲ ਵੀ ਕੀਤਾ, ਐਂਬੂਲੈਂਸ ਵਾਲਿਆਂ ਨੂੰ ਕਿਹਾ, ਮੈਂ ਕਿਹਾ ਉਹਨੂੰ ਟਾਈਮ ਨਾ ਲੱਗਦਾ, ਹੋ ਸਕਦਾ ਜਿਉਂਦੀ ਹੋਵੇ, ਤਾਂ ਕਰਕੇ ਅਸੀਂ ਜਲਦੀ ਜਲਦੀ ਪ੍ਰਾਈਵੇਟ।
ਭਾਜੀ, ਜਲਦੀ ਜਲਦੀ ਨਹੀਂ, ਉਹ ਲੋਕ ਦੱਸ ਰਹੇ ਨੇ 11:30 ਵਜੇ ਇਹਨਾਂ ਦੇ ਇੱਦਾਂ ਪਏ ਨੇ 11:30 ਵਜੇ ਦੇ।
ਨਹੀਂ ਜੀ, ਸਾਨੂੰ ਹੁਣ ਮੈਸੇਜ ਮਿਲਿਆ।
ਸਰ, ਇੱਕ ਮੁਹੱਲਾ ਕਲੀਨਿਕ ਨੂੰ ਇਹਦੇ ਸਾਹਮਣੇ ਬੱਸ ਸਟੈਂਡ ਤੇ।
ਸਾਨੂੰ ਜਦੋਂ ਮੈਸੇਜ ਮਿਲਿਆ।
ਯਾਰ, ਉਹਨਾਂ ਕੋਲ ਡੈੱਡ ਬੋਡੀ ਵਾਲੀ ਗੱਡੀ ਪਈ।
ਇੱਕ ਗੱਲ ਹੋਰ, ਤੁਸੀਂ ਕਹਿ ਰਹੇ ਹੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਥਾਣਾ ਹੁੰਦਿਆਂ ਲਾਗੇ ਪਰ ਤੁਹਾਨੂੰ ਇਨਫੋਰਮੇਸ਼ਨ ਨਾ ਮਿਲਣਾ ਇਹ ਵੱਡਾ
ਕਹੋ, ਕਹੋ, ਕਹੋ।
ਸਾਨੂੰ ਜਦੋਂ ਇਹ ਇੱਥੇ ਆਈ ਆ, ਉਸ ਵੇਲੇ ਉਹਨੂੰ ਦੱਸ ਦਿੱਤਾ ਵੀ ਲੇਡੀ ਆ ਬੈਠ ਕੇ ਲੰਮੀ ਹੈਗੀ ਆ, ਡੈਥ ਹੋ ਗਈ।
ਕੁਝ ਹੀ ਕਦਮਾਂ ਤੇ ਸਰ ਇੱਕ ਮਹਿਲਾ ਦਾ ਪਰਸ ਵੀ ਚੋਰੀ ਹੋਇਆ ਸਰ।
ਸਾਨੂੰ ਨਹੀਂ ਇਹਦੇ ਬਾਰੇ ਪਤਾ ਜੀ, ਨਾ ਕਹਿੰਦੇ ਦੱਸੋ।
ਸਰ, ਉਹ ਸਿਵਲ ਹਸਪੀਟਲ ਡੈੱਡ ਬੋਡੀ ਵਾਲੀ ਗੱਡੀ ਵੀ ਹੈਗੀ, ਉਹ ਮੰਗਵਾ ਲਓ।
ਹਾਂਜੀ।
ਡੈੱਡ ਬੋਡੀ ਵਾਲੀ ਗੱਡੀ ਹੈਗੀ ਹੈ ਸਿਵਲ ਹਸਪੀਟਲ 'ਚ, ਜਿਹ 'ਚ ਡੈੱਡ ਬੋਡੀ।
ਮੈਸੇਜ ਕੀਤਾ ਸਿਵਲ ਹਸਪਤਾਲ, ਉੱਥੋਂ ਆਉਂਦਾ ਟਾਈਮ ਲੱਗੂਗਾ, ਅਸੀਂ ਤੇ ਇਹ ਵੀ ਜਲਦੀ ਭੇਜ ਦਿੰਦੇ, ਕੋਈ ਨਹੀਂ, ਉਹ ਵੀ ਆ ਜਾਂਦੀ।
ਠੀਕ ਹੈ ਸਰ।
ਅਸੀਂ ਇਨਸਾਨ ਆ, ਇਨਸਾਨ ਕਰਕੇ ਜਲਦੀ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਅੱਗੇ ਕਦੀ ਦੇਖਿਆ ਇਹਨਾਂ ਨੂੰ ਇੱਥੇ ਕਿਤੇ?
ਹਾਂਜੀ।
ਅੱਗੇ ਕਦੀ ਦੇਖਿਆ?
ਮੈਂ ਤਾਂ ਨਹੀਂ ਦੇਖਿਆ।
ਠੀਕ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।